ਮੈਂ Baljit Singh Kanjli, ਤੁਸੀਂ ਦੇਖ ਰਹੇ ਹੋ UPI News। ਅੱਜ ਅਸੀਂ ਪਹੁੰਚੇ ਹਾਂ ਪ੍ਰੇਮਜੋਤ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਕਿ ਬੱਚਿਆਂ ਦਾ ਰਿਜ਼ਲਟ ਆਇਆ ਔਰ ਬੱਚੇ ਬੜੇ ਖੁਸ਼ ਨੇ। ਔਰ ਕੁਝ ਬੱਚੇ ਇੱਥੇ ਦੇਖਦੇ ਆ ਜੇ ਬੱਚੇ ਬਾਹਰੋਂ ਐਂਟਰ ਕਰਦੇ ਆ ਔਰ ਬੱਚੇ ਥੋੜ੍ਹਾ ਚਿਹਰਾ ਜੋ ਹੈ ਥੋੜ੍ਹਾ ਮੁਰਝਾਇਆ ਹੁੰਦਾ, ਔਰ ਜਦ ਸਕੂਲ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਇੱਥੋਂ ਬੱਚੇ ਬਾਹਰ ਨਿਕਲਦਾ, ਚਿਹਰਾ ਖੁਸ਼ ਹੁੰਦਾ। ਦੇਖੋ, ਛੋਟੇ ਹੁੰਦੇ ਅਸੀਂ ਵੀ ਇਹੀ ਚੀਜ਼ ਕਰਦੇ ਹੁੰਦੇ, ਸਕੂਲ ਵਿੱਚ ਜਾਂਦੇ ਹੁੰਦੇ ਸੀ। ਪਹਿਲਾਂ ਤਾਂ ਬੱਚੇ ਫੁੱਲ ਲੈ ਕੇ ਜਾਂਦੇ ਸੀ ਸਕੂਲਾਂ ਦੇ ਵਿੱਚ, ਫੁੱਲ ਲੈ ਚੱਲੀਏ ਬੱਚੇ, ਮੈਡਮ ਫੁੱਲ ਦੇ ਦਾਂਗੇ ਜਦੋਂ ਅਸੀਂ ਪਾਸ ਹੋਵਾਂਗੇ। ਸੋ ਅੱਜ ਵੀ ਉਹੀ ਦੇਖਣ ਨੂੰ ਸੀਨ ਮਿਲ ਰਿਹਾ। ਸੋ ਇੱਥੇ ਵੀ ਸਕੂਲ ਦੇ ਵਿੱਚ ਇੱਦਾਂ ਹੀ ਆਏ, ਕੁਛ ਬੱਚੇ ਦੇਖੇ ਜਿਨ੍ਹਾਂ ਨੂੰ ਪੁੱਛਿਆ ਵੀ, ਇਹਨਾਂ ਨਾਲ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਉਹ ਕਿਸ ਤਰ੍ਹਾਂ ਮਹਿਸੂਸ ਕਰਦਾ ਸਕੂਲ ਦੇ ਵਿੱਚ ਆਣ ਕੇ, ਕਿੱਥੇ ਉਹਨੇ ਪੜ੍ਹਾਈ ਕੀਤੀ ਔਰ ਉਹ ਪੜ੍ਹਾਈ ਕਰਨ ਤੋਂ ਬਾਅਦ ਕੀ ਇੱਥੇ ਫੀਲ ਕਰਦੇ ਨੇ। ਤੇ ਫਸਟ ਆਏ ਆ ਜਿਨ੍ਹਾਂ ਦੇ ਨਾਮ ਇੱਥੇ ਬਾਹਰ ਲਿਖੇ ਹੋਏ ਨੇ, ਉਹ ਵੀ ਤੁਹਾਨੂੰ ਕੈਮਰੇ ਨਾਲ ਦਿਖਾਉਂਦੇ ਆ। ਜੋ ਕਿ ਪ੍ਰੇਮਜੋਤ ਸਕੂਲ ਦੇ ਵਿੱਚ 8 ਕਲਾਸ ਪੜ੍ਹਦਾ ਸੀ, ਹੁਣ ਇਹ ਪਾਸ ਹੋ ਕੇ 9th class ਹੋ ਗਿਆ ਹੈ। ਸੋ ਮੈਂ ਇਹਦੇ ਪਾਸ ਹੋਣ ਤੇ ਪੂਰੇ ਸਟਾਫ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਸੋ ਸਾਡੇ ਉਹ ਡਾਇਰੈਕਟਰ ਸਾਹਿਬ ਨੇ ਸਰਦਾਰ ਗੁਰਵਿੰਦਰ ਸਿੰਘ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਦੇ ਆਉਣ ਦੇ ਨਾਲ ਜਦੋਂ ਉਹਨਾਂ ਨੇ ਇੱਥੇ ਸਕੂਲ ਦੀ ਵਾਗਡੋਰ ਸੰਭਾਲੀ ਆ, ਸਕੂਲ ਦੇ ਵਿੱਚ ਕਾਫੀ ਤਰੱਕੀ ਹੋਈ ਆ। ਸੋ ਅਸੀਂ ਦੇਖਦੇ ਹਾਂ ਸਕੂਲ ਦੇ ਵਿੱਚ ਬੱਸਾਂ ਵੀ ਨਵੀਆਂ, ਉਹ ਸਟਾਫ ਵੀ ਬਹੁਤ ਵਧੀਆ, ਪੂਰੇ ਡਿਸਪਲਿਨ ਦਾ ਸਟਾਫ ਵੀ ਇੱਥੇ ਆ ਰਿਹਾ ਤੇ ਬੱਚੇ ਵੀ ਪੂਰੇ ਡਿਸਪਲਿਨ ਦੇ ਵਿੱਚ ਆ ਰਹੇ ਆ। ਸੋ ਜਦੋਂ ਅਸੀਂ ਗੇਟ ਤੋਂ ਐਂਟਰ ਹੁੰਦੇ ਹਾਂ, ਐਂਟਰ ਹੁੰਦੇ ਸਾਡੇ ਸਾਈਡ ਤੇ ਰਿਸੈਪਸ਼ਨ ਹੈ, ਰਿਸੈਪਸ਼ਨ ਜਾਂਦੇ ਮਨ ਖੁਸ਼ ਹੋ ਜਾਂਦਾ। ਅਸੀਂ ਪਹਿਲਾਂ ਕਿਸੇ ਹੋਰ ਸਕੂਲਾਂ ਵਿੱਚ ਜਾਂਦੇ ਸੀ, ਗੌਰਮੈਂਟ ਸਕੂਲਾਂ ਦੇ ਵਿੱਚ, ਅਸੀਂ ਉੱਥੇ ਦੇਖਦੇ ਹੁੰਦੇ ਕਿ ਸਾਡੇ ਇੱਥੇ ਅਜੀਤ ਨਗਰ ਦੇ ਵਿੱਚ ਵੀ ਬਹੁਤ ਵਧੀਆ ਸਕੂਲ ਬਣੇ। ਸੋ ਹੁਣ ਸਾਡੇ ਅਜੀਤ ਨਗਰ ਵਿੱਚ ਪ੍ਰੇਮਜੋਤ ਸਕੂਲ ਜੋ ਹੈ ਬਹੁਤ ਵਧੀਆ ਬਣ ਗਿਆ। ਸੋ ਮੈਂ ਸਭ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀ ਆਪਣੇ ਬੱਚੇ ਪ੍ਰੇਮਜੋਤ ਸਕੂਲ ਦੇ ਵਿੱਚ ਪੜ੍ਹਾਓ, ਇੱਥੇ ਐਡਮਿਸ਼ਨਾਂ ਕਰਾਓ। ਦੇਖੋ, ਮੇਰਾ ਬੱਚਾ ਸਟਾਰਟਿੰਗ ਤੋਂ ਜੋ ਪੜ੍ਹ ਰਿਹਾ ਇੱਥੇ ਇਸੇ ਸਕੂਲ 'ਚ ਪੜ੍ਹ ਰਿਹਾ। ਮੇਰੇ ਪਹਿਲਾਂ ਬੱਚੇ, ਮੇਰੇ ਭਤੀਜੇ ਭਤੀਜੀਆਂ ਵੀ ਇਸ ਸਕੂਲ ਦੇ ਵਿੱਚ ਪੜ੍ਹੇ ਨੇ, ਉਹ ਇਸ ਵੇਲੇ ਕੈਨੇਡਾ ਬੈਠੇ ਨੇ। ਸੋ ਇੱਥੇ ਇੱਕ ਮੇਰੀ ਭਤੀਜੀ ਆ, ਉਹ ਵੀ ਇੱਥੇ ਸਕੂਲ 'ਚ ਪੜ੍ਹੀ, ਇੱਥੇ ਉਹਨੇ ਟੀਚਿੰਗ ਦਿੱਤੀ, ਇੱਥੇ ਬੱਚੇ ਨੂੰ ਪੜ੍ਹਾਇਆ, ਤੇ ਇਸ ਵੇਲੇ ਉਹ ਅਮਰੀਕਾ 'ਚ ਬੈਠੀ ਆ। ਸੋ ਇਹ ਨਹੀਂ ਕਹਿ ਸਕਦੇ ਵੀ ਸਕੂਲ ਦੇ ਵਿੱਚ ਡਿਸਪਲਿਨ ਨਹੀਂ ਹੈ, ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੈ। ਸਕੂਲ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਆ, ਬਹੁਤ ਵਧੀਆ ਡਿਸਪਲਿਨ ਆ, ਤੇ ਸਿਰਫ ਬੱਚੇ ਨੂੰ ਸਮਝਣ ਦੀ ਲੋੜ ਆ। ਕੁਛ ਪੇਰੈਂਟਸ ਹੈਗੇ ਆ ਜੋ ਕਿ ਟੀਚਰ ਨੂੰ ਕੰਪਲੇਂਟ ਕਰਦੇ ਆ ਕਿ ਉਹ ਟੀਚਰ ਨਹੀਂ ਪੜ੍ਹਾਉਂਦੇ। ਉਹ ਟੀਚਰ ਨੂੰ ਅੱਜ ਕੱਲ੍ਹ ਹਦਾਇਤ ਨਹੀਂ ਹੈ ਟੀਚਰ ਬੱਚੇ ਨੂੰ ਹੱਥ ਵੀ ਲਾ ਜਾਵੇ। ਟੀਚਰ ਇਸ ਕਰਕੇ ਕਈ ਬੱਚੇ ਥੋੜ੍ਹਾ ਅਣਗਹਿਲੀ ਕਰ ਜਾਂਦੇ, ਸਮਝਦੇ ਟੀਚਰ ਕੁਛ ਕਹਿੰਦੇ ਆ। ਸੋ ਪੇਰੈਂਟਸ ਨੂੰ ਬੇਨਤੀ ਆ ਵੀ ਬੱਚਿਆਂ ਨੂੰ ਆਪ ਘਰ ਦੇ ਵਿੱਚ ਉਹ ਪੜ੍ਹਾਉਣ ਔਰ ਬੱਚਿਆਂ ਨੂੰ ਸਮਝਾਉਣ, ਜੋ ਵੀ ਇੱਥੋਂ ਹੋਮਵਰਕ ਮਿਲਦਾ ਉਹ ਬੱਚੇ ਕਰਕੇ ਆਉਣ। Thank you.